ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਰੋਜ਼ਾਨਾ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਛੋਟੀਆਂ ਬੱਚੀਆਂ ਦੇ ਨਾਲ ਜਿਹੜਾ ਬਲਾਤਕਾਰ ਜਾਂ ਫਿਰ ਜ਼ਬਰ ਜਨਾਹ ਵਰਗੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਜਾਂਦੀਆਂ ਨੇ, ਪਰ ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਉਹਨਾਂ ਬੱਚੀਆਂ ਦੇ ਪਰਿਵਾਰਕ ਮੈਂਬਰ, ਮਾਪੇ ਬਹੁਤ ਜ਼ਿਆਦਾ ਲੰਬਾ ਸਮਾਂ ਕੋਰਟਾਂ ਦੇ ਵਿੱਚ ਤਰੀਕਾਂ ਦੇ ਉੱਪਰ ਜਾਂਦੇ ਰਹਿੰਦੇ ਨੇ, ਪਰ ਲੰਬਾ ਸਮਾਂ ਇਨਸਾਫ ਨਹੀਂ ਮਿਲਦਾ। ਪਰ ਇੱਕ ਘਟਨਾ ਯੂਪੀ ਦੇ ਲਖਨਊ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਜਿਹੜਾ ਇੱਕ ਤਿੰਨ ਸਾਲ ਦੀ ਬੱਚੀ ਦੇ ਨਾਲ ਜਿਹੜਾ ਬਲਾਤਕਾਰ ਹੁੰਦਾ, ਜ਼ਬਰ ਜਨਾਹ ਹੁੰਦਾ, ਪਰ ਪੁਲਿਸ ਦੁਆਰਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਮਾਮਲੇ ਦੇ ਵਿੱਚ ਇਨਸਾਫ ਦੇ ਦਿੱਤਾ ਗਿਆ, ਦੋਸ਼ੀ ਦਾ ਜਿਹੜਾ ਉਸ ਨੂੰ ਮਾਰ ਮੁਕਾਇਆ ਗਿਆ। ਦਰਅਸਲ ਜਿਹੜਾ ਘਟਨਾ ਯੂਪੀ ਦੇ ਲਖਨਊ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਜਿਹੜਾ ਆਲਮਬਾਗ ਮੈਟਰੋ ਸਟੇਸ਼ਨ ਦੇ ਉੱਪਰ ਇੱਕ ਬੱਚੀ ਪੁਲ ਦੇ ਹੇਠਾਂ ਆਪਣੇ ਮਾਪਿਆਂ ਦੇ ਨਾਲ, ਮਾਤਾ ਤੇ ਪਿਤਾ ਦੇ ਨਾਲ ਰਾਤ ਨੂੰ ਸੁੱਤੀ ਪਈ ਹੁੰਦੀ ਆ, ਤਾਂ ਉਸ ਵਕਤ ਜਦੋਂ ਉੱਠ ਕੇ ਦੇਖਦੇ ਨੇ ਕਿ ਜਿਹੜੀ ਬੱਚੀ ਮਾਪਿਆਂ ਦੇ ਨਾਲ ਸੋ ਰਹੀ ਹੁੰਦੀ ਆ, ਤਾਂ ਉਸ ਵਕਤ ਉਹ ਗਾਇਬ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜਾ ਮਾਪਿਆਂ ਦੁਆਰਾ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਵੀ ਇਸ ਮਾਮਲੇ ਦੇ ਵਿੱਚ ਜਾਣਕਾਰੀ ਦੇ ਦਿੱਤੀ ਜਾਂਦੀ ਹੈ। ਤਾਂ ਜਦੋਂ ਜਦੋਂ ਬੱਚੀ ਜਿਹੜੀ ਗਾਇਬ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਦੇ ਵਿੱਚ ਆਸ ਦੇ ਆਸ-ਪਾਸ ਦੇ ਵਿੱਚ ਪਤਾ ਲੱਗਦਾ ਕਿ ਉਸ ਬੱਚੀ ਦੇ ਦੁਆਰਾ ਜਿਹੜਾ ਮਾੜਾ ਮੋਟਾ ਆਪਣੇ ਵੱਲੋਂ ਚੀਕ ਚਿਹਾੜਾ ਪਾਇਆ ਜਾ ਰਿਹਾ ਸੀ ਤੇ ਜਿਹੜਾ ਦੋਸ਼ੀ ਆ ਫਿਰ ਮੌਕੇ ਤੋਂ ਦੀਪਕ ਵਰਮਾ ਜਿਹੜਾ ਫਰਾਰ ਹੋ ਜਾਂਦਾ ਤੇ ਜਿਸ ਤੋਂ ਬਾਅਦ ਬੱਚੀ ਨੂੰ ਜਿਹੜੀ ਹਾਲਤ ਗੰਭੀਰ ਹੁੰਦੀ ਆ ਤੇ ਉਸ ਤੋਂ ਬਾਅਦ ਉਸ ਨੂੰ ਲੋਕ ਬੰਧੂ ਹਸਪਤਾਲ ਦੇ ਵਿੱਚ ਲਖਨਊ ਯੂਪੀ ਦੇ ਵਿੱਚ ਜਿਹੜਾ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ, ਜਿੱਥੇ ਪਤਾ ਲੱਗਦਾ ਕਿ ਬੱਚੀ ਦੀ ਹਾਲਤ ਡਾਕਟਰਾਂ ਵੱਲੋਂ ਕਿਹਾ ਜਾਂਦਾ ਕਿ ਕਾਫੀ ਗੰਭੀਰ ਆ, ਉਸਦੇ ਪਲਾਸਟਿਕ ਸਰਜਰੀ ਦੀ ਲੋੜ ਹੁੰਦੀ ਹੈ ਤੇ ਪੁਲਿਸ ਦੇ ਵੱਲੋਂ ਫਿਰ ਪੌਸਕੋ ਐਕਟ ਦੇ ਅਧੀਨ ਜਿਹੜਾ ਮਾਮਲਾ ਦਰਜ ਕਰ ਲਿਆ ਜਾਂਦਾ। ਜਿਹੜੀਆਂ ਵਿਸ਼ੇਸ਼ ਟੀਮਾਂ ਨੇ ਉਹ ਗਠਿਤ ਕਰ ਦਿੱਤੀਆਂ ਜਾਂਦੀਆਂ ਨੇ। ਖਾਸ ਤੌਰ ਤੇ ਜਿਹੜਾ ਸੀਸੀਟੀਵੀ ਫੁਟੇਜ ਆ ਜਿਹੜੀ ਉਸ ਮੈਟਰੋ ਸਟੇਸ਼ਨ ਦੀ ਜਾਂ ਆਸ-ਪਾਸ ਦੇ ਜਿਹੜੇ ਇਲਾਕੇ ਨੇ ਉਹਨਾਂ ਦੀ ਖਾਸ ਤੌਰ ਤੇ ਖੰਗਾਲੀ ਜਾਂਦੀ ਹੈ, ਜਿਸ ਦੇ ਵਿੱਚ ਇਹ ਪਤਾ ਲੱਗਦਾ ਕਿ ਇੱਕ ਜਿਹੜਾ ਦੀਪਕ ਵਰਮਾ ਉਸਦੇ ਵੱਲੋਂ ਜਿਹੜਾ ਇਹ ਸਾਰਾ ਘਟਨਾਕ੍ਰਮ ਕੀਤਾ ਗਿਆ, ਇੱਕ ਛੋਟੀ ਬੱਚੀ ਦੇ ਨਾਲ, ਤਿੰਨ ਸਾਲ ਦੀ ਬੱਚੀ ਦੇ ਨਾਲ ਜਿਹੜਾ ਉਸ ਦੇ ਵੱਲੋਂ ਬਲਾਤਕਾਰ ਕਰਕੇ, ਜ਼ਬਰ ਜਨਾਹ ਕਰਕੇ ਤੇ ਉਸ ਨੂੰ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ। ਤਾਂ ਫਿਰ ਯੂਪੀ ਪੁਲਿਸ ਨੇ ਇੱਕ ਸਪੈਸ਼ਲ ਟਾਸਕ ਫੋਰਸ ਦੀ ਟੀਮ ਦੁਆਰਾ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਆ। ਖੂਫੀਆ ਜਾਣਕਾਰੀ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਦੀਪਕ ਵਰਮਾ ਨਾਮ ਦਾ ਦੋਸ਼ੀ ਆ ਉਹ ਵਾਰਾਣਸੀ ਦੇ ਇੱਕ ਚੌਬੇਪੁਰ ਖੇਤਰ ਦੇ ਵਿੱਚ ਲੁਕਿਆ ਹੁੰਦਾ। ਤਾਂ ਜਦੋਂ ਪੁਲਿਸ ਦੁਆਰਾ ਉਸ ਖੇਤਰ ਦੇ ਵਿੱਚ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਉਸ ਦੀਪਕ ਵਰਮਾ ਦੁਆਰਾ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੁਲਿਸ ਦੁਆਰਾ ਜਦੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਜਿਹੜਾ ਦੋਸ਼ੀ ਆ ਦੀਪਕ ਵਰਮਾ ਜਿਹੜਾ ਉਹ ਇਸ ਜਿਹੜਾ ਕਾਰਵਾਈ ਦੇ ਵਿੱਚ ਮੌਕੇ ਤੇ ਗੋਲੀ ਲੱਗਣ ਦੇ ਨਾਲ ਮਾਰਿਆ ਗਿਆ। ਤਾਂ ਪੁਲਿਸ ਨੇ ਇਹ ਵੀ ਦੱਸਿਆ ਕਿ ਜਿਹੜਾ ਦੀਪਕ ਵਰਮਾ ਦੋਸ਼ੀ ਆ, ਪਿਛਲੇ ਕਈ ਮਾਮਲਿਆਂ ਦੇ ਵਿੱਚ, ਕਤਲ ਦੇ ਮਾਮਲਿਆਂ ਦੇ ਵਿੱਚ, ਲੁੱਟ-ਖੋਹ ਦੇ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਤਾਂ ਇਸ ਘਟਨਾਕ੍ਰਮ ਦੇ ਵਿੱਚ ਤਕਰੀਬਨ ਚੌਵੀ ਕੁ ਘੰਟਿਆਂ ਦੇ ਵਿੱਚ ਪੁਲਿਸ ਦੁਆਰਾ ਇਨਸਾਫ ਦੇ ਦਿੱਤਾ ਗਿਆ। ਉਸ ਜਿਹੜੀ ਬੱਚੀ ਇੱਕ ਮੈਟਰੋ ਸਟੇਸ਼ਨ ਦੇ ਉੱਪਰ ਆਪਣੇ ਮਾਪਿਆਂ ਦੇ ਨਾਲ ਆਲਮਬਾਗ ਮੈਟਰੋ ਸਟੇਸ਼ਨ ਦੇ ਵਿੱਚ ਜਿਹੜੀ ਪੁਲ ਦੇ ਹੇਠਾਂ ਆਪਣੇ ਮਾਪਿਆਂ ਦੇ ਨਾਲ ਸੁੱਤੀ ਪਈ ਹੁੰਦੀ ਹੈ, ਤਾਂ ਉਸ ਵਕਤ ਇੱਕ ਘਿਨਾਉਣੀ ਹਰਕਤ ਕੀਤੀ ਜਾਂਦੀ ਆ। ਦੀਪਕ ਵਰਮਾ ਨਾਂ ਦੇ ਵਿਅਕਤੀ ਦੁਆਰਾ ਤਿੰਨ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ, ਜ਼ਬਰ ਜਨਾਹ ਕੀਤਾ ਜਾਂਦਾ, ਗੰਭੀਰ ਉਸ ਨੂੰ ਜਿਹੜੀਆਂ ਸੱਟਾਂ ਮਾਰੀਆਂ ਜਾਂਦੀਆਂ ਨੇ। ਹਾਲਾਂਕਿ ਡਾਕਟਰਾਂ ਦਾ ਕਹਿਣਾ ਕਿ ਉਸ ਬੱਚੀ ਨੂੰ ਜਿਹੜੀ ਪਲਾਸਟਿਕ ਸਰਜਰੀ ਜਿਹੜੀ ਕੀਤੀ ਜਾਵੇਗੀ, ਪਰ ਪੁਲਿਸ ਦੁਆਰਾ ਸਪੈਸ਼ਲ ਫੋਰਸ ਜਿਹੜੀ ਸਪੈਸ਼ਲ ਟਾਸਕ ਫੋਰਸ ਦੀਆਂ ਟੀਮਾਂ ਬਣਾ ਕੇ ਮੌਕੇ ਤੇ ਜਿਹੜਾ ਉਸ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ, ਜਿਹੜਾ ਕਿ ਵਾਰਾਣਸੀ ਦੇ ਚੌਬੇਪੁਰ ਇਲਾਕੇ ਦੇ ਵਿੱਚ, ਚੌਬੇਪੁਰ ਖੇਤਰ ਦੇ ਵਿੱਚ ਲੁਕਿਆ ਹੁੰਦਾ। ਤਾਂ ਜਦੋਂ ਉਸ ਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਗ੍ਰਿਫਤਾਰ ਕਰਨ ਆ ਗਿਆ, ਤਾਂ ਫਿਰ ਉਸ ਦੇ ਉੱਪਰ ਜਿਹੜੀ ਗੋਲੀਆਂ ਪੁਲਿਸ ਦੇ ਉੱਪਰ ਚਲਾਈ ਜਾਂਦੀਆਂ ਨੇ, ਪਰ ਜਵਾਬੀ ਕਾਰਵਾਈ ਦੇ ਵਿੱਚ ਦੀਪਕ ਵਰਮਾ ਜਿਹੜਾ ਦੋਸ਼ੀ ਆ, ਜਿਸ ਦੇ ਉੱਪਰ ਪੌਸਕੋ ਐਕਟ ਤਹਿਤ ਮਾਮਲਾ ਦਰਜ ਹੁੰਦਾ, ਜਿਹੜਾ ਪੁਲਿਸ ਦੇ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ, ਪੁਲਿਸ ਦੇ ਨਾਲ ਮੁਕਾਬਲੇ ਦੇ ਵਿੱਚ ਮਾਰਿਆ ਗਿਆ।